ਮਾਨਯੋਗ ਸ੍ਰੀ ਤੁਸ਼ਾਰ ਗੁੱਪਤਾ ਆਈਪੀਐਸ SSP ਸ੍ਰੀ ਮੁਕਤਸਰ ਸਾਹਿਬ ਵੱਲੋਂ ਜਿੱਥੇ ਜ਼ਿਲ੍ਹੇ ਅੰਦਰ ਪਬਲਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਮਾੜੇ ਅਤੇ ਸ਼ਰਾਰਤੀ ਅਨਸਰਾਂ ਨੂੰ ਕਾਬੂ ਕਰਨ, ਨਸ਼ੇ ਦਾ ਖਾਤਮਾ ਕਰਨ ਲਈ ਵੱਖ ਵੱਖ ਉਪਰਾਲੇ ਕੀਤੇ ਜਾ ਰਹੇ ਹਨ, ਉੱਥੇ ਆਮ ਪਬਲਿਕ ਨੂੰ ਆਧੁਨਿਕ ਢੰਗ ਨਾਲ ਸੇਵਾਵਾਂ ਪ੍ਰਦਾਨ ਕਰਨ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ। ਜਿੱਥੇ ਹੁਣ ਤੱਕ ਚਾਰ ਸੌ ਦੇ ਕਰੀਬ ਮੋਬਾਈਲ ਫੋਨਾਂ ਨੂੰ ਟਰੇਸ ਕਰਕੇ ਉਹਨਾਂ ਦੇ ਮਾਲਕਾਂ ਨੂੰ ਸੌਂਪਿਆ ਜਾ ਚੁੱਕਾ ਹੈ, ਉੱਥੇ ਹੀ ਅੱਜ ਪਬਲਿਕ ਦੇ ਗੁੰਮ ਹੋਏ ਵੀਹ ਮੋਬਾਈਲ ਫੋਨ ਟਰੇਸ ਕਰਕੇ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਮਾਲਕਾਂ ਨੂੰ ਸੌਂਪੇ ਗਏ। ਇਸ ਮੌਕੇ ਨਵੀਨ ਕੁਮਾਰ ਡੀਐਸਪੀ ਅਤੇ SI Ravinder Kaur incharge technical cell ਹਾਜ਼ਰ ਸਨ।
ਬਾਰੇ ਸਰ ਜਾਣਕਾਰੀ।
ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਇੱਕ ਬੜਾ ਚੰਗਾ ਉਪਰਾਲਾ ਕੀਤਾ ਜਾ ਰਿਹਾ, ਜਿੱਥੇ ਸਾਡੇ ਟੈਕਨੀਕਲ ਸੈੱਲ ਵੱਲੋਂ ਜਿੰਨੇ ਫੋਨਸ ਲੋਸਟ ਦੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਉਨ ਫੋਨਾਂ ਦੀ I M E I trace ਕਰਕੇ ਕੋਸ਼ਿਸ਼ ਕਰਦੇ ਹਾਂ ਕਿ ਫੋਨ ਵਾਪਸ ਰਿਕਵਰ ਕਰ ਸਕੀਏ। ਇਸੀ ਉਪਰਾਲੇ ਦੇ ਵਿੱਚ ਅੱਜ ਅਸੀਂ ਵੀਹ ਫੋਨ ਜੋ ਹੈਗੇ, ਉਹਨਾਂ ਨੂੰ ਪਬਲਿਕ ਨੂੰ ਵਾਪਸ ਕੀਤਾ ਹੈ ਤੇ ਟੋਟਲ ਫਿਗਰ ਸਾਡਾ ਚਾਰ ਸੌ ਤੇ ਪਹੁੰਚ ਚੁੱਕਿਆ। ਤੇ ਮੈਂ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਆਪਣੇ ਫੋਨਾਂ ਦਾ ਖਾਸ ਧਿਆਨ ਰੱਖੇਂ ਤੇ ਟਰੈਵਲ ਕਰਦੇ ਹੋਏ ਸਪੈਸ਼ਲੀ ਟੂ ਵੀਲਰਸ 'ਤੇ ਕਈ ਵਾਰੀ ਫੋਨ ਜੋ ਹੈ ਜੇਬ ਚੋਂ ਡਿੱਗ ਜਾਂਦੇ ਹੁੰਦੇ, ਤੇ ਇਹਦੀ ਇਨਫੋਰਮੇਸ਼ਨ ਆਪਣੇ ਨਾਲ ਵਾਲੇ ਪੁਲਿਸ ਸਟੇਸ਼ਨ ਦੇ ਰਜਿਸਟਰ ਜ਼ਰੂਰ ਕਰਾਉਣ, because ਸਾਡੀ ਟੀਮ ਇੱਥੇ ਲੱਗੀ ਹੈ ਜੋ ਕਿ ਤੁਹਾਡੇ ਫੋਨ ਲੱਭ ਵੀ ਰਹੀ ਹੈ ਤੇ ਤੁਹਾਨੂੰ ਵਾਪਸ ਵੀ ਕਰਾ ਰਹੀ ਹੈ।
ਲੋਕਾਂ ਨੂੰ ਕੀ ਅਪੀਲ ਸਰ ਕਰੋਗੇ?
Thank you.